ਆਪਾਂ ਆ ਗਏ ਆਪਣੇ ਕਿਚਨ ਦੇ ਵਿੱਚ ਤੇ ਆਪਾਂ ਨੇ ਹੁਣ ਰੈਸਪੀ ਬਣਾਉਣੀ ਸ਼ੁਰੂ ਕਰਨੀ ਹੈ। ਤੇ ਆਪਾਂ ਅੱਜ ਬਣਾ ਕੇ ਤਿਆਰ ਕਰਾਂਗੇ ਵੇਸਣ ਤੇ ਸੂਜੀ ਦੀ ਬਰਫੀ। ਬਹੁਤ ਹੀ ਸਵਾਦ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਵਾਂਗੇ, ਬਹੁਤ ਹੀ ਘੱਟ ਘਿਓ ਦੇ ਵਿੱਚ। ਤੇ ਸਮਾਨ ਆਪਾਂ ਨੇ ਪਹਿਲਾਂ ਹੀ ਕੱਢ ਕੇ ਤਿਆਰ ਕਰਕੇ ਰੱਖ ਲਿਆ। ਤੇ ਆਪਾਂ ਗੈਸ ਦੇ ਉੱਤੇ ਰੱਖ ਲਈ ਹੈ ਕੜਾਈ। ਤੇ ਹੁਣ ਕੋਈ ਵੀ ਇਸ ਤਰ੍ਹਾਂ ਦਾ ਫਲੈਟ ਆਪਾਂ ਕੜਛੀ ਲੈ ਲੈਣੀ ਹੈ ਤੇ ਆਪਾਂ ਪਾ ਲਵਾਂਗੇ ਇੱਕ ਕੜਛੀ ਦੇ ਕਰੀਬ ਦੇਸੀ ਘਿਓ। ਤੇ ਤੁਸੀਂ ਚਾਹੋ ਤੇ ਡਾਲਡਾ ਘਿਓ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਜਿਹੜਾ ਘਿਓ ਹੈ ਬਹੁਤ ਹੀ ਥੋੜ੍ਹਾ ਲੈਣਾ, ਬਸ ਇੱਕ ਕੜਛੀ ਹੀ ਲਿਆ, ਇਹ ਤੋਂ ਵੱਧ ਆਪਾਂ ਨੇ ਨਹੀਂ ਲੈਣਾ। ਤੇ ਘਿਓ ਨੂੰ ਆਪਾਂ ਮੈਲਟ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਇੱਦਾਂ ਹੀ ਘਿਓ ਹੋ ਜਾਵੇਗਾ ਤੇ ਨਾਲ ਹੀ ਆਪਾਂ ਲੈ ਲੈਂਦੇ ਹਾਂ ਇੱਕ ਕੌਲੀ ਚੀਨੀ। ਸਾਈਡ ਦੇ ਉੱਤੇ ਆਪਾਂ ਨਾਲ ਹੀ ਇੱਕ ਪਤੀਲੀ ਦੇ ਵਿੱਚ ਚੀਨੀ ਪਾ ਲਈ ਹੈ। ਆਪਾਂ ਹੁਣ ਇਹਦੀ ਚਾਸ਼ਨੀ ਤਿਆਰ ਕਰਾਂਗੇ। ਸਿਰਫ ਅੱਧੀ ਕੌਲੀ ਆਪਾਂ ਨੇ ਪਾ ਲਿਆ ਇਹਦੇ ਵਿੱਚ ਪਾਣੀ। ਇੱਕ ਕੌਲੀ ਚੀਨੀ ਦੇ ਵਿੱਚ ਆਪਾਂ ਅੱਧੀ ਕੌਲੀ ਪਾਣੀ ਦੀ ਪਾ ਲਈ ਹੈ। ਤੇ ਆਪਾਂ ਹੁਣ ਜਿਹੜਾ ਆਪਣਾ ਘਿਓ ਵੀ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਨੇ ਪਾ ਲਿਆ ਵੇਸਣ, ਇੱਕ ਕੌਲੀ ਵੇਸਣ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੇ ਜਿਹੜੀ ਫਲੇਮ ਹੈ ਉਹ ਬਿਲਕੁਲ ਹੀ ਮੀਡੀਅਮ ਟੂ ਲੋ ਰੱਖੀ ਹੋਈ ਹੈ ਮੈਂ। ਤੇ ਚਾਸ਼ਨੀ ਆਪਾਂ ਨੇ ਇੰਨੀ ਕੁ ਪਕਾਣੀ ਹੈ ਕਿ ਜਿਹਦੇ ਵਿੱਚ ਚੀਨੀ ਮੈਲਟ ਹੋ ਜਾਏ। ਤੇ ਦੋ ਹਰੀਆਂ ਇਲਾਚੀਆਂ ਵੀ ਮੈਂ ਪਾਤੀਆਂ ਨੇ ਫਲੇਵਰ ਦੇ ਵਿੱਚ, ਫਲੇਵਰ ਵਾਸਤੇ। ਤੇ ਚਾਸ਼ਨੀ ਆਪਾਂ ਜਿਹੜੀ ਬਣਾਉਣੀ ਹੈ ਉਹ ਇੱਕ ਜਾਂ ਦੋ ਤਾਰ ਦੀ, ਕਿਸੇ ਤਾਰ ਦੀ ਵੀ ਆਪਾਂ ਨਹੀਂ ਬਣਾਉਣੀ, ਬਸ ਆਪਾਂ ਨੇ ਇੰਨੀ ਕੁ ਪਕਾਣੀ ਕਿ ਆਪਣੀ ਜਿਹੜੀ ਚੀਨੀ ਉਹ ਮੈਲਟ ਹੋਣੀ ਚਾਹੀਦੀ। ਤੇ ਥੋੜ੍ਹਾ ਜਿਹਾ ਮੈਂ ਲੈ ਲਿਆ ਇੱਥੇ food colour, yellow food colour ਹੈ, ਪੀਲਾ ਰੰਗ। ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਕੇਸਰ ਦੇ ਧਾਗੇ ਵੀ ਪਾ ਸਕਦੇ ਹੋ। ਤੇ ਇਹਦੇ ਨਾਲ ਜਿਹੜਾ ਆਪਣਾ ਕਲਰ ਹੈ ਨਾ ਆਪਣੀ ਬਰਫੀ ਦਾ, ਬਹੁਤ ਹੀ ਵਧੀਆ ਆਏਗਾ। ਤੇ ਇਹ ਆਪਾਂ ਨੇ ਥੋੜ੍ਹਾ ਜਿਹਾ ਕਲਰ ਪਾ ਦਿੱਤਾ ਇਹਦੇ ਵਿੱਚ। ਤੇ ਚਾਸ਼ਨੀ ਆਪਣੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਜਿਹੜੀ ਗੈਸ ਦੀ ਫਲੇਮ ਹੈ ਉਹਨੂੰ ਬਿਲਕੁਲ ਹੀ ਬੰਦ ਕਰ ਦੇਵਾਂਗੇ। ਤੇ ਇੱਥੇ ਆਪਾਂ ਹੁਣ ਦੇਖਦੇ ਹਾਂ, ਜਿਹੜੀ ਫਲੇਮ ਹੈ ਬਿਲਕੁਲ ਹੀ ਮੈਂ ਲੋ ਕੀਤੀ ਹੋਈ ਸੀ ਤੇ ਅੱਧੀ ਕੌਲੀ ਮੈਂ ਪਾਤੀ ਇਹਦੇ 'ਚ ਸੂਜੀ। ਸੂਜੀ ਤੇ ਵੇਸਣ ਦਾ ਜਿਹੜਾ ਕੰਬੀਨੇਸ਼ਨ ਹੈ ਬਹੁਤ ਹੀ ਵਧੀਆ ਹੁੰਦਾ, ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਦੋਨੋਂ ਚੀਜ਼ਾਂ ਜਦੋਂ ਮਿਕਸ ਹੋ ਜਾਂਦੇ ਨੇ ਤੇ ਬਹੁਤ ਹੀ ਸਵਾਦ ਆਪਣੀ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਤੇ ਲਗਾਤਾਰ ਆਪਾਂ ਨੇ ਇੰਨਾ ਚਲਾਈ ਜਾਣਾ ਇਹਨੂੰ ਜਦ ਤੱਕ ਇਹਦੇ ਵਿੱਚੋਂ ਇੱਕ ਖੁਸ਼ਬੂ ਨਾ ਆਉਣ ਲੱਗ ਜਾਵੇ ਤੇ ਇਹਦਾ ਜਿਹੜਾ ਰੰਗ ਹੈ ਉਹ ਥੋੜ੍ਹਾ ਜਿਹਾ ਡਾਰਕ ਹੋਣਾ ਸ਼ੁਰੂ ਹੋ ਜਾਏਗਾ, ਉਦ ਤੱਕ ਆਪਾਂ ਨੇ ਇਹਨੂੰ ਚਲਾਈ ਜਾਣਾ ਹੈ। ਤੇ ਫਲੇਮ ਨੂੰ ਬਿਲਕੁਲ ਮੈਂ ਲੋ ਹੀ ਰੱਖਿਆ ਹੋਇਆ, ਲੋ ਫਲੇਮ ਦੇ ਉੱਤੇ ਆਪਾਂ ਇਹਨੂੰ ਬਣਾਵਾਂਗੇ ਤੇ ਜਿਹੜੀ ਆਪਣੀ ਰੈਸਪੀ ਹੈ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗੀ। ਤੇ ਮੈਂ ਤੇ ਥੋੜ੍ਹਾ ਜਿਹਾ ਘੱਟ ਹੀ ਕੁਆਂਟਿਟੀ 'ਚ ਬਣਾ ਰਹੀ ਹਾਂ, ਤੇ ਤੁਸੀਂ ਚਾਹੋ ਤੇ ਜ਼ਿਆਦਾ ਵੀ ਬਣਾ ਸਕਦੇ ਹੋ। ਇੱਕ ਤੋਂ ਡੇਢ ਕੌਲੀ ਆਪਾਂ ਨੇ ਇਹ 'ਚ ਪਾ ਲਿਆ, ਡੇਢ ਕੌਲੀ ਦੋਨਾਂ ਨੂੰ ਮਿਲਾ ਕੇ ਡੇਢ ਕੌਲੀ ਹੋ ਗਈ। ਇੱਕ ਕੌਲੀ ਵੇਸਣ ਤੇ ਅੱਧੀ ਕੌਲੀ ਆਪਾਂ ਨੇ ਸੂਜੀ ਲਈ ਸੀ ਤੇ ਇੱਕ ਕੌਲੀ ਹੀ ਚੀਨੀ ਦੀ ਮੈਂ ਇਹਦੇ 'ਚ ਪਾਈ ਹੈ। ਤੇ ਤੁਸੀਂ ਚਾਹੋ ਤੇ ਜਿਹੜੀ ਕੁਆਂਟਿਟੀ ਵਧਾ ਘਟਾ ਵੀ ਸਕਦੇ ਹੋ, ਜੇ ਜ਼ਿਆਦਾ ਬਣਾਉਣੀ ਤੇ ਜ਼ਿਆਦਾ ਮਾਤਰਾ 'ਚ ਵੀ ਵੇਸਣ ਤੇ ਸੂਜੀ ਲੈ ਸਕਦੇ ਹੋ। ਤੇ ਇਹ ਦੇਖੋ, ਥੋੜ੍ਹਾ ਥੋੜ੍ਹਾ ਜਿਹਾ ਰੰਗ ਇਹਦਾ ਬਦਲਣਾ ਸ਼ੁਰੂ ਹੋ ਗਿਆ। ਤੇ ਇਸੇ ਤਰ੍ਹਾਂ ਆਪਾਂ ਨੇ ਚਲਾਈ ਜਾਣਾ ਇਹਨੂੰ ਲਗਾਤਾਰ, ਆਪਾਂ ਨੇ ਰੁਕਣਾ ਨਹੀਂ ਹੈਗਾ। ਤੇ ਥੋੜ੍ਹਾ ਥੋੜ੍ਹਾ ਰੰਗ ਬਦਲਣ ਲੱਗ ਗਿਆ ਹੈ, ਥੋੜ੍ਹਾ ਜਿਹਾ ਡਾਰਕ ਹੋ ਜਾਏਗਾ ਤਾਂ ਆਪਾਂ ਅਗਲਾ ਪ੍ਰੋਸੈਸ ਕਰਾਂਗੇ। ਤੇ ਇਹ ਜਿਹੜੀ ਰੈਸਪੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਛੇਤੀ ਵੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬੱਚੇ ਹੋਣ ਜਾਂ ਵੱਡੇ, ਸਾਰਿਆਂ ਨੂੰ ਪਸੰਦ ਆਉਂਦੀ ਹੈ। ਤੇ ਕਈ ਵਾਰੀ ਕੀ ਹੁੰਦਾ, ਰੋਟੀ ਤੋਂ ਬਾਅਦ ਆਪਣਾ ਮਿੱਠਾ ਖਾਣ ਨੂੰ ਜੀਅ ਕਰਦਾ ਤੇ ਜਦ ਮਰਜ਼ੀ ਆਪਾਂ ਨੇ ਇਹ ਰੈਸਪੀ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ, ਥੋੜ੍ਹਾ ਥੋੜ੍ਹਾ ਰੰਗ ਹੋਰ ਇਹਦਾ ਜਿਹੜਾ ਹੈ ਡਾਰਕ ਹੋ ਗਿਆ ਤੇ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਇਹਦੇ ਵਿੱਚੋਂ। ਜਿੱਦਾਂ ਜਿੱਦਾਂ ਇਹ ਵੇਸਣ ਭੁੰਨਦਾ ਤੇ ਇਹਦੇ ਵਿੱਚੋਂ ਜਿਹੜੀ ਖੁਸ਼ਬੂ ਨਿਕਲਦੀ ਬਹੁਤ ਹੀ ਵਧੀਆ ਲੱਗਦੀ ਹੈ। ਤਾਂ ਇਸੇ ਤਰ੍ਹਾਂ ਆਪਾਂ ਨੇ ਇਹਨੂੰ ਲਗਾਤਾਰ ਚਲਾਈ ਜਾਣਾ ਇਸੇ ਤਰ੍ਹਾਂ ਹੀ। ਅੱਜ ਗਰਮੀ ਵੀ ਕਾਫੀ ਸੀਗੀ ਤੇ ਜਿਹੜੀ ਇਹ ਰੈਸਪੀ ਹੈ ਆਪਾਂ ਨੇ ਬਹੁਤ ਹੀ ਛੇਤੀ ਬਣਾ ਕੇ ਤਿਆਰ ਕਰ ਲਈ ਹੈ। ਦੇਖੋ, ਜਿਹੜਾ ਵੇਸਣ ਆਪਣਾ ਭੁੰਨ ਚੁੱਕਿਆ ਤੇ ਥੋੜ੍ਹਾ ਜਿਹਾ ਆਪਾਂ ਨੇ ਹੋਰ ਇਹਨੂੰ ਭੁੰਨ ਲੈਣਾ, ਥੋੜ੍ਹਾ ਜਿਹਾ ਹੋਰ ਰੰਗ ਡਾਰਕ ਹੋ ਜਾਏਗਾ। ਤੇ ਜਿੰਨਾ ਆਪਾਂ ਵੇਸਣ ਭੁੰਨਾਂਗੇ, ਉਨੀ ਵਧੀਆ ਰੈਸਪੀ ਆਪਣੀ ਬਣ ਕੇ ਤਿਆਰ ਹੋਏਗੀ। ਆ ਦੇਖੋ ਜੀ, ਕਲਰ ਜਿਹੜਾ ਇਹਦਾ ਬਹੁਤ ਹੀ ਵਧੀਆ ਆ ਗਿਆ, ਉਹ ਡਾਰਕ ਵੀ ਹੋ ਗਿਆ। ਇਸ ਤਰ੍ਹਾਂ ਦਾ ਆਪਾਂ ਨੇ ਵੇਸਣ ਨੂੰ ਭੁੰਨ ਕੇ ਤਿਆਰ ਕਰਨਾ ਹੈ। ਤੇ ਹੁਣ ਆਪਾਂ ਜਿਹੜੀ ਚਾਸ਼ਨੀ ਤਿਆਰ ਕੀਤੀ ਸੀ, ਹੁਣ ਇਹਦੇ ਵਿੱਚ ਆਪਾਂ ਨੇ ਸਾਰੀ ਪਾ ਦੇਣੀ ਹੈ। ਪਾਣੀ ਆਪਾਂ ਨੇ ਜ਼ਿਆਦਾ ਨਹੀਂ ਪਾਣਾ, ਸਿਰਫ ਇੱਕ ਕੌਲੀ 'ਚ ਆਪਾਂ ਨੇ ਅੱਧੀ ਕੌਲੀ ਹੀ ਪਾਣੀ ਪਾਣਾ ਹੈ। ਜੇ ਜ਼ਿਆਦਾ ਪਾਣੀ ਪਾ ਦੇਵਾਂਗੇ ਤੇ ਬਰਫੀ ਤੇ ਨਹੀਂ, ਕੜਾਹ ਬਣ ਜੂਗਾ। ਤੇ ਇਸ ਕਰਕੇ ਆਪਾਂ ਨੇ ਜਿਹੜਾ ਪਾਣੀ ਹੈ ਉਹ ਬਿਲਕੁਲ ਘੱਟ ਲੈਣਾ ਹੈ। ਤੇ ਇਹਨੂੰ ਲਗਾਤਾਰ ਆਪਾਂ ਨੇ ਇਸੇ ਤਰ੍ਹਾਂ ਚਲਾ ਲੈਣਾ, ਲੰਪਸ ਕੋਈ ਵੀ ਨਾ ਰਹਿ ਜਾਵੇ ਇਹਦੇ ਵਿੱਚ। ਤੇ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ। ਬਹੁਤ ਹੀ ਵਧੀਆ ਕਲਰ ਆ ਗਿਆ ਤੇ ਖਾਣ ਦੇ ਵਿੱਚ ਵੀ ਇਹ ਰੈਸਪੀ ਜਿਹੜੀ ਹੈ ਬਹੁਤ ਹੀ ਵਧੀਆ ਬਣਦੀ ਹੈ। ਮੈਂ ਅਕਸਰ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਬਣਾ ਕੇ ਖਵਾਉਂਦੀ ਹਾਂ ਤੇ ਜਦੋਂ ਜੀਅ ਕਰਦਾ ਆਪਾਂ ਨੇ ਬਣਾ ਸਕਦੇ ਹਾਂ ਆਪਾਂ। ਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਬਹੁਤ ਹੀ ਡਰਾਈ ਹੋ ਚੁੱਕੀ ਹੈ ਤੇ ਜਿੰਨਾ ਵੀ ਆਪਣੀ ਚਾਸ਼ਨੀ ਸਾਰੀ ਐਬਜ਼ੌਰਬ ਹੋ ਚੁੱਕੀ ਹੈ ਇਹਦੇ ਅੰਦਰ। ਤਾਂ ਦੇਖੋ, ਆਪਣੀ ਜਿਹੜੀ ਹੈ ਵੇਸਣ ਜਿਹੜਾ ਆਪਣਾ ਵੇਸਣ ਦਾ ਜਿਹੜਾ ਡੋ ਹੈ ਕਾਫੀ ਥਿਕ ਹੋ ਗਿਆ। ਤਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਚਾਸ਼ਨੀ ਦੇ ਨਾਲ ਜਿਹੜਾ ਵੇਸਣ ਹੈ ਮਿਕਸ ਹੋ ਜਾਵੇ ਚੰਗੀ ਤਰ੍ਹਾਂ, ਫਿਰ ਆਪਾਂ ਇਹਨੂੰ ਕਿਸੇ ਵੀ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਜੇ ਤੁਹਾਡੇ ਕੋਲ ਨੋਨ ਸਟਿਕ ਕੜਾਈ ਹੈ ਤੇ ਉਹਦੇ ਵਿੱਚ ਤਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦਾ। ਮੇਰੇ ਕੋਲ ਨੋਨ ਸਟਿਕ ਕੜਾਈ ਨਹੀਂ ਹੈ ਤੇ ਮੈਂ ਐਲੂਮੀਨੀਅਮ ਵਾਲੀ 'ਚ ਹੀ ਬਣਾ ਰਹੀ ਹਾਂ ਤੇ ਇਹਦੇ ਨਾਲ ਕਾਫੀ ਚਿਪਕ ਜਾਂਦਾ। ਤੇ ਜਿਹੜੀ ਵੀ ਪਲੇਟ 'ਚ ਜਾਂ ਭਾਂਡੇ 'ਚ ਆਪਾਂ ਨੇ ਬਰਫੀ ਜਮਾਣੀ ਹੈ, ਉਹਨੂੰ ਪਹਿਲਾਂ ਆਇਲ ਨਾਲ ਗਰੀਸ ਕਰ ਲੈਣਾ। ਤੇ ਮੈਂ ਇਹਨੂੰ ਦੇਸੀ ਘਿਓ ਨਾਲ ਪਹਿਲਾਂ ਹੀ ਗਰੀਸ ਕਰਕੇ ਰੱਖ ਲਿਆ ਸੀ। ਤੇ ਜਿੰਨਾ ਵੀ ਆਪਣਾ ਡੋ ਹੈ ਸਾਰਾ ਦਾ ਸਾਰਾ ਆਪਾਂ ਇਹਦੇ ਵਿੱਚ ਕੱਢ ਲੈਣਾ ਬਰਫੀ ਦਾ। ਤੇ ਜਿੰਨੀ ਵੀ ਕੜਛੀ ਉੱਤੇ ਐਕਸਟਰਾ ਲੱਗਿਆ ਹੋਇਆ ਸਾਰਾ ਆਪਾਂ ਸਾਫ਼ ਕਰ ਲਵਾਂਗੇ। ਕੁਝ ਵੀ ਆਪਾਂ ਨੇ ਵੇਸਟ ਨਹੀਂ ਸਿੱਟਣਾ ਹੈਗਾ।
ਤਾਂ ਇਸ ਤਰੀਕੇ ਨਾਲ ਦੇਖੋ, ਬਹੁਤ ਵਧੀਆ ਢੰਗ ਨਾਲ ਆਪਣੀ ਬਰਫੀ ਬਣ ਤਿਆਰ ਹੋ ਗਈ ਹੈ। ਤੇ ਮੈਂ ਜ਼ਿਆਦਾ ਸਮਾਨ ਇਹਦੇ ਵਿੱਚ ਯੂਜ਼ ਕੀਤਾ ਤੇ ਬਹੁਤ ਹੀ ਘੱਟ ਸਮਾਨ ਨਾਲ ਆਪਾਂ ਨੇ ਇਹਨੂੰ ਬਣਾ ਕੇ ਤਿਆਰ ਕਰ ਲਿਆ ਔਰ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਔਰ ਬਹੁਤ ਹੀ ਸਵਾਦ ਲੱਗਦੀ ਹੈ। ਇਸ ਤਰ੍ਹਾਂ ਆਪਾਂ ਨੇ ਕਿਸੇ ਵੀ ਸਪੂਨ ਦੀ ਹੈਲਪ ਨਾਲ ਇਹਨੂੰ ਫੈਲਾ ਲੈਣਾ ਇਸ ਤਰ੍ਹਾਂ। ਤੇ ਇਹਦੀ ਜਿਹੜੀ ਲੇਅਰ ਹੈ, ਤੁਸੀਂ ਮੋਟੀ ਵੀ ਰੱਖ ਸਕਦੇ ਹੋ ਜਾਂ ਫਿਰ ਪਤਲੀ ਵੀ ਰੱਖ ਸਕਦੇ ਹੋ, ਤੁਹਾਡੇ ਤੇ ਡਿਪੈਂਡ ਹੈ। ਜਿੱਦਾਂ ਤੁਸੀਂ ਖਾਣੀ ਚਾਹੋ, ਉੱਦਾਂ ਤੁਸੀਂ ਇਹਨੂੰ ਬਣਾ ਸਕਦੇ ਹੋ। ਤਾਂ ਆ ਦੇਖੋ, ਇਹ ਸਾਰੀ ਆਪਾਂ ਨੇ ਫੈਲਾ ਦਿੱਤੀ ਹੈ ਪਲੇਟ ਦੇ ਵਿੱਚ। ਤੇ ਜਿੱਦਾਂ ਹੀ ਇਹ ਥੋੜ੍ਹੀ ਜਿਹੀ ਠੰਡੀ ਹੋ ਜਾਏਗੀ, ਇਹਨੂੰ ਆਪਾਂ ਫਰਿੱਜ ਵਿੱਚ ਰੱਖ ਦੇਵਾਂਗੇ 1 ਘੰਟੇ ਲਈ। ਤੇ ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਤੇ ਇਸੇ ਤਰ੍ਹਾਂ ਹੀ ਬਹੁਤ ਘੱਟ ਘੱਟ ਸਮਾਨ ਦੇ ਵਿੱਚ ਤੇ ਘੱਟ ਸਮੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਤੁਸੀਂ ਹਾਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਆਪਣਾ ਚੈਨਲ Gill Punjabi cooking, ਇਹਦੇ ਉੱਤੇ ਅਕਸਰ ਮੈਂ ਬਹੁਤ ਹੀ ਵਧੀਆ ਵਧੀਆ ਰੈਸਪੀਜ਼ ਲੈ ਕੇ ਆਉਂਦੀ ਰਹਿੰਦੀ ਹਾਂ ਤੇ ਹੋਰ ਵੀ ਬਹੁਤ ਵਧੀਆ ਤੋਂ ਵਧੀਆ ਮੈਂ ਰੈਸਪੀ ਲੈ ਕੇ ਆਵਾਂਗੀ ਤੁਹਾਡੇ ਲਈ। ਤੇ ਇਸ ਚੈਨਲ ਨੂੰ ਛੇਤੀ ਛੇਤੀ ਸਬਸਕ੍ਰਾਈਬ ਕਰ ਲਵੋ। ਤਾਂ ਆ ਦੇਖੋ, ਆਪਣੀ ਜਿਹੜੀ ਬਰਫੀ ਆਪਾਂ ਨੇ 1 ਘੰਟਾ ਹੋ ਗਿਆ ਸੀ ਤੇ 1 ਘੰਟੇ ਬਾਅਦ ਆਪਾਂ ਨੇ ਕੱਢ ਲਈ ਹੈ। ਤੇ ਹੁਣ ਇਹਨੂੰ ਆਪਾਂ ਇਹਦੇ ਪੀਸਿਸ ਕਰ ਲਵਾਂਗੇ। ਤੇ ਪੀਸ ਜਿੱਦਾਂ ਦੇ ਤੁਸੀਂ ਚਾਹੋ, ਛੋਟੇ ਵੱਡੇ ਤੇ ਜਿਸ ਤਰ੍ਹਾਂ ਦੇ ਮਰਜ਼ੀ ਆਪਾਂ ਇਹਨੂੰ ਕੱਟ ਸਕਦੇ ਹਾਂ। ਤਾਂ ਦੇਖੋ, ਆਪਾਂ ਨੇ ਇਹਦੇ ਪੀਸ ਜਿਹੜੇ ਆ ਕੱਟ ਲਏ ਆ ਤੇ ਬਹੁਤ ਹੀ ਟੇਸਟੀ ਤੇ ਵਧੀਆ ਆਪਣੀ ਰੈਸਪੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਮੈਂ ਤੁਹਾਨੂੰ ਇਹ ਦਿਖਾ ਦੇਣੀ ਆ, ਇੱਕ ਪੀਸ ਚੱਕ ਕੇ ਦਿਖਾ ਦੇਣੀ ਆ ਕਿ ਕਿੰਨਾ ਵਧੀਆ ਆਪਣਾ ਜਿਹੜੀ ਬਰਫੀ ਹੈ ਬਣ ਕੇ ਤਿਆਰ ਹੋ ਗਈ ਹੈ। ਤਾਂ ਆਹ ਦੇਖੋ ਜੀ, ਦੇਖਣ ਨੂੰ ਵੀ ਸੋਹਣੀ ਲੱਗ ਰਹੀ ਤੇ ਖਾਣ 'ਚ ਬਹੁਤ ਹੀ ਸਵਾਦ ਹੈ ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸੇ ਤਰ੍ਹਾਂ ਆਪਾਂ ਹੋਰ ਨਵੀਆਂ ਨਵੀਆਂ ਰੈਸਪੀਜ਼ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਸਾਰੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।